ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਅਚਾਰ ਦੇ ਮਸਾਲੇ ਤੋਂ ਪਰੌਂਠਾ। ਤੇ ਅਚਾਰ ਦੇ ਮਸਾਲੇ ਦਾ ਪਰੌਂਠਾ ਬਹੁਤ ਜ਼ਿਆਦਾ ਟੇਸਟ ਬਣਦਾ ਤੇ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਆ। ਤੇ ਇੱਥੇ ਆਪਾਂ ਹੁਣ ਇੱਕ ਪੇੜਾ ਲੈ ਲਿਆ ਸੀ, ਆਟੇ ਦਾ ਪੇੜਾ ਲੈ ਲਿਆ ਸੀ, ਤੇ ਆਪਾਂ ਆਟੇ ਨੂੰ ਧੂਲਾ ਲਾ ਕੇ ਤੇ ਵੇਲ ਲਵਾਂਗੇ। ਇਸ ਤਰ੍ਹਾਂ ਆਪਾਂ ਆਟੇ ਨੂੰ, ਪੇੜੇ ਨੂੰ ਆਪਾਂ ਵਧਾ ਲਵਾਂਗੇ ਤੇ ਫੇਰ ਤੋਂ ਧੂਲਾ ਲਾ ਦੇਵਾਂਗੇ ਆਪਾਂ। ਹੁਣ ਅਸੀਂ ਰੋਟੀ ਵੇਲ ਕੇ ਤੇ ਉੱਪਰ ਇਹਦੇ ਘਿਓ ਲਗਾ ਦੇਵਾਂਗੇ। ਸਾਰੇ ਆਸੇ-ਪਾਸੇ ਆਪਾਂ ਥੋੜਾ ਥੋੜਾ ਘਿਓ ਲਾ ਦਿੱਤਾ ਸੀ। ਤੇ ਹੁਣ ਆਪਾਂ ਇਹਦੇ ਉੱਪਰ ਥੋੜਾ ਜਿਹਾ ਨਮਕ ਪਾ ਦੇਵਾਂਗੇ, ਜ਼ਿਆਦਾ ਵੀ ਨਹੀਂ ਪਾਉਣਾ ਕਿਉਂਕਿ ਅਚਾਰ ਦੇ ਵਿੱਚ ਨਮਕ ਹੁੰਦਾ ਆ। ਤੇ ਉੱਪਰੋਂ ਦੀ ਥੋੜੀ ਜਿਹੀ ਆਪਾਂ ਜਵੈਣ ਪਾ ਦੇਵਾਂਗੇ। ਜਵੈਣ ਪਾ ਕੇ ਹਾਜ਼ਮਾ ਵੀ ਸਹੀ ਰਹਿੰਦਾ ਤੇ ਟੇਸਟ ਵੀ ਲੱਗਦਾ ਪਰੌਂਠਾ। ਤੇ ਹੁਣ ਅਸੀਂ ਇਹਦੇ ਉੱਤੇ ਅੰਬ ਦਾ ਅਚਾਰ ਪਾ ਦੇਵਾਂਗੇ, ਮਸਾਲਾ ਅੰਬ ਦਾ। ਉੱਪਰੋਂ ਦੀ ਆਪਾਂ ਧਨੀਆ ਲਾ ਦੇਵਾਂਗੇ ਉੱਪਰ ਇਹਦੇ। ਤੇ ਇਹਨੂੰ ਹੁਣ ਅਸੀਂ ਇਸ ਤਰ੍ਹਾਂ ਫੋਲਡ ਕਰ ਦੇਵਾਂਗੇ। ਫੋਲਡ ਕਰਕੇ ਬਿਲਕੁਲ ਥੋੜਾ ਜਿਹਾ ਆਪਾਂ ਫੇਰ ਉੱਪਰ ਘਿਓ ਲਾਵਾਂਗੇ ਇਹਦੇ। ਘਿਓ ਲਾ ਕੇ ਫਿਰ ਥੋੜਾ ਜਿਹਾ ਆਪਾਂ ਨਮਕ ਲਾ ਦੇਵਾਂਗੇ, ਜਵੈਣ ਪਾ ਦਾਂਗੇ ਉੱਪਰ। ਫਿਰ ਮਸਾਲੇ ਨੂੰ ਆਪਾਂ ਥੋੜਾ ਥੋੜਾ ਉੱਪਰ ਲਾ ਦੇਵਾਂਗੇ। ਜੇ ਤੁਸੀਂ ਦੁਬਾਰੇ ਨਮਕ ਨਹੀਂ ਪਾਉਣਾ, ਮਸਾਲੇ ਦੇ ਵਿੱਚ ਨਮਕ ਹੁੰਦਾ ਤੇ ਨਮਕ ਆਪਾਂ ਨਹੀਂ ਪਾਵਾਂਗੇ। ਮਸਾਲਾ ਕਿਉਂਕਿ ਅਚਾਰ ਦਾ ਪਹਿਲਾਂ ਹੀ ਤਿੱਖਾ ਹੁੰਦਾ ਆ। ਫਿਰ ਉੱਪਰੋਂ ਦੀ ਆਪਾਂ ਇਹਨੂੰ ਧਨੀਆ ਲਾ ਦਾਂਗੇ। ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਵਾਂਗੇ। ਤੇ ਆ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਆਪਾਂ ਚੁੰਝ ਵਾਲਾ ਪਰੌਂਠਾ ਬਣਾ ਕੇ ਤਿਆਰ ਕਰਾਂਗੇ। ਧੂਲੇ ਨੂੰ ਲਾ ਦੇਵਾਂਗੇ ਆਪਾਂ।
ਤੇ ਹੁਣ ਆਪਾਂ ਵੇਲ ਕੇ ਇਹਨੂੰ ਤਿਆਰ ਕਰਾਂਗੇ। ਤੇ ਆਪਾਂ ਟਿਫਨ ਬਾਕਸ ਵਿੱਚ ਵੀ ਪਰੌਂਠਾ ਇਹ ਵਾਲਾ ਪਾ ਕੇ ਬੱਚਿਆਂ ਨੂੰ ਭੇਜ ਸਕਦੇ ਹਾਂ ਤੇ ਬੱਚੇ ਬਹੁਤ ਖੁਸ਼ ਹੋ ਕੇ ਪਰੌਂਠਾ ਖਾਂਦੇ ਏ। ਤੇ ਪਰੌਂਠੇ ਨੂੰ ਆਪਾਂ ਵੇਲ ਲਿਆ ਸੀ ਤੇ ਹੁਣ ਆਪਾਂ ਇਹਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਗੈਸ ਉੱਪਰ ਆਪਾਂ ਤਵੇ ਨੂੰ ਰੱਖ ਲਏ ਸੀ, ਤਵੇ ਦੇ ਉੱਪਰ ਆਪਾਂ ਹੁਣ ਪਰੌਂਠੇ ਨੂੰ ਪਾ ਦੇਵਾਂਗੇ ਤੇ ਪਰੌਂਠੇ ਨੂੰ ਸਿਕਣ ਦੇਵਾਂਗੇ। ਪਰੌਂਠੇ ਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਪਰੌਂਠੇ ਦੇ ਉੱਪਰ ਆਪਾਂ ਘਿਓ ਨੂੰ ਲਾ ਦੇਵਾਂਗੇ। ਦੋਨਾਂ ਸਾਈਡਾਂ ਤੇ ਆਪਾਂ ਘਿਓ ਲਾ ਦਾਂਗੇ ਇਹਨਾਂ ਦੇ ਉੱਪਰ। ਤੇ ਪਰੌਂਠੇ ਨੂੰ ਆਪਾਂ ਲੋ ਫਲੇਮ ਤੇ ਹੀ ਸੇਕਾਂਗੇ, ਜਿਹੜਾ ਪਰੌਂਠਾ ਕਰੰਚੀ ਜਿਹਾ ਬਣ ਕੇ ਤਿਆਰ ਹੋਏਗਾ। ਇਸ ਤਰ੍ਹਾਂ ਆਪਾਂ ਘੁਮਾ ਕੇ ਪਰੌਂਠੇ ਨੂੰ ਸੇਕ ਲਵਾਂਗੇ। ਬਹੁਤ ਵਧੀਆ ਖਾਣ 'ਚ ਟੇਸਟ ਲੱਗਦਾ, ਬਰਾਊਨ ਬਰਾਊਨ ਪਰੌਂਠਾ ਹੋਵੇ ਤੇ। ਕਿੰਨਾ ਵਧੀਆ ਪਰੌਂਠਾ ਬਣ ਕੇ ਰੈਡੀ ਹੋ ਗਿਆ। ਤੇ ਪਰੌਂਠੇ ਦੀ ਤੁਸੀਂ ਪਰਤ ਦੇਖ ਸਕਦੇ ਅੰਦਰੋਂ, ਕਿੰਨੀ ਵਧੀਆ ਇਹ ਮਸਾਲੇਦਾਰ ਪਰੌਂਠਾ ਬਣ ਕੇ ਤਿਆਰ ਹੋ ਗਿਆ ਏ ਤੇ ਬਹੁਤ ਜ਼ਿਆਦਾ ਟੇਸਟ ਬਣਦਾ ਪਰੌਂਠਾ। ਤੇ ਆਪਾਂ ਇਧਰੋਂ ਦੀ ਸਾਈਡ ਵੀ ਤੁਹਾਨੂੰ ਦਿਖਾ ਦੇਵਾਂਗੇ। ਤੇ ਬੱਚੇ ਬਹੁਤ ਖਾਣ 'ਚ ਖੁਸ਼ ਹੁੰਦੇ ਆ। ਦੂਸਰੇ ਪਰੌਂਠੇ ਨੂੰ ਮੈਂ ਇਸੇ ਤਰ੍ਹਾਂ ਬਣਾ ਕੇ ਤੇ ਤਵੇ ਦੇ ਉੱਤੇ ਪਾ ਦਿੱਤਾ ਸੀ ਤੇ ਇਹਨੂੰ ਵੀ ਆਪਾਂ ਸਿਕਣ ਦੇਵਾਂਗੇ। ਪਰੌਂਠੇ ਦੀ ਆਪਾਂ ਸਾਈਡ ਚੇਂਜ ਕਰ ਦਾਂਗੇ। ਪਰੌਂਠੇ ਦੇ ਉੱਪਰ ਆਪਾਂ ਘਿਓ ਲਾ ਦਾਂਗੇ। ਦੂਸਰੀ ਸਾਈਡ ਵੀ ਘਿਓ ਲਾ ਦੇਵਾਂਗੇ ਪਰੌਂਠੇ ਦੇ ਉੱਪਰ। ਤੇ ਇਹ ਪਰੌਂਠਾ ਖਾਣ 'ਚ ਜਿਸ ਤਰ੍ਹਾਂ ਆਪਾਂ ਬਾਜ਼ਾਰ ਦੇ ਕੁਲਚੇ ਲਿਆ ਕੇ ਖਾਂਦੇ, ਉਸ ਤਰ੍ਹਾਂ ਆਪਾਂ ਲੋ ਫਲੇਮ ਤੇ ਪਰੌਂਠਾ ਪਕਾ ਕੇ ਤਿਆਰ ਕਰਾਂਗੇ ਤੇ ਸੇਮ ਉਸੇ ਤਰ੍ਹਾਂ ਦਾ ਪਰੌਂਠੇ ਦਾ ਟੇਸਟ ਆਉਂਦਾ ਹੈ ਤੇ ਬਹੁਤ ਵਧੀਆ ਲੱਗਦਾ ਹੈ। ਤੇ ਤੁਸੀਂ ਜ਼ਰੂਰ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਬੱਚੇ ਬਹੁਤ ਖੁਸ਼ ਹੋਣਗੇ ਪਰੌਂਠੇ ਖਾ ਕੇ। ਪਰੌਂਠਾ ਬਣ ਕੇ ਤਿਆਰ ਹੈ ਤੇ ਅਸੀਂ ਪਰੌਂਠੇ ਨੂੰ ਇਹਨੂੰ ਵੀ ਖੋਲ ਕੇ ਦਿਖਾ ਦੇਵਾਂਗੇ। ਪਰੌਂਠੇ ਦੀ ਇੱਕ ਲੇਅਰ ਤੇ ਇਹ ਵਾਲੀ ਦੂਸਰੀ ਲੇਅਰ।
ਆਹ ਤੁਸੀਂ ਦੇਖ ਸਕਦੇ, ਅੰਦਰੋਂ ਬਹੁਤ ਕਰੰਚੀ ਆ। ਪਰੌਂਠਾ ਬਣ ਕੇ ਤਿਆਰ ਆ। ਇੱਥੇ ਮੈਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਏ ਆ ਤੇ ਪਰੌਂਠੇ ਤੁਸੀਂ ਦੇਖ ਸਕਦੇ, ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੋਏ ਆ। ਪਰੌਂਠਿਆਂ ਨੂੰ ਆਪਾਂ ਪਲੇਟ ਵਿੱਚ ਰੱਖ ਦਵਾਂਗੇ। ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਤੇ ਤੁਸੀਂ ਪਰੌਂਠੇ ਦੇਖੋ, ਕਿੰਨੇ ਵਧੀਆ ਮਸਾਲੇਦਾਰ ਪਰੌਂਠੇ ਬਣੇ ਆ। ਬਹੁਤ ਵਧੀਆ ਇਹ ਪਰੌਂਠੇ ਟੇਸਟ ਲੱਗਦੇ, ਬਣ ਕੇ ਵੀ ਤਿਆਰ ਹੁੰਦੇ। ਕਿੰਨੀਆਂ ਦੋ ਦੋ ਤਿੰਨ ਤਿੰਨ ਲਹਿਰਾਂ ਪਰੌਂਠਿਆਂ ਦੀਆਂ ਬਣ ਕੇ ਤਿਆਰ ਹੋਈਆਂ ਆ। ਤੇ ਜੇ ਤੁਹਾਨੂੰ ਮੇਰੇ ਪਰੌਂਠੇ ਬਣਾਉਣ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਇਹ ਅਚਾਰ ਦੇ ਮਸਾਲੇ ਦੇ ਪਰੌਂਠੇ ਬਹੁਤ ਜ਼ਿਆਦਾ ਟੇਸਟ ਬਣਦੇ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।